ਹਾਂਜੀ, ਸਾਰੇ ਭਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਅੱਜ ਜੀ ਮੇਰਾ ਭਰਾ ਗਿਆ ਜੀ ਅੰਮ੍ਰਿਤਸਰ ਏਰੀਏ ਦੇ ਵਿੱਚ, ਉਹਦਾ ਫੋਨ ਆਇਆ, ਕਹਿੰਦਾ ਵੀ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ। ਮਾੜੀ ਕਿਸਮਤ ਇਹ ਹੈ ਵੀ ਪੰਜਾਬ ਵਾਸੀਆਂ ਦੀ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਆਪਣੇ ਦਰਿਆ ਹੈ, ਨਦੀਆਂ, ਨਾਲੇ ਆ, ਸਾਰੇ ਫੁੱਲ ਚੱਲਦੇ ਆ। ਔਰ ਜਿੱਥੇ ਹੜ੍ਹ ਆਇਆ ਹੋਇਆ, ਉੱਥੇ ਹੁਣ ਵੀ ਬਾਰਿਸ਼ ਹੋ ਰਹੀ ਹੈ। ਮੈਂ ਤਾਂ ਇਹੀ ਅਪੀਲ ਕਰਦਾ ਹਾਂ ਵੀ ਵੱਧ ਤੋਂ ਵੱਧ ਨੌਜਵਾਨਾਂ ਨੂੰ ਵੀ ਜਾ ਕੇ ਜੋ ਕਿਸੇ ਕੋਈ ਵੀ ਜਾ ਕੇ ਉੱਥੇ ਮਦਦ ਕਰ ਸਕਦਾ, ਮਦਦ ਕਰੇ। ਪੈਸਾ ਕੋਈ ਦੇ ਸਕਦਾ, ਕੋਈ ਚੀਜ਼ ਦੇ ਸਕਦਾ, ਉੱਥੇ ਜਾ ਕੇ ਆਪ ਜਾ ਕੇ ਮਦਦ ਕਰਨ, ਤਾਂ ਕਿ ਅਸੀਂ ਆਪਣੇ ਪੰਜਾਬੀ ਭਰਾਵਾਂ ਦੀ ਮਦਦ ਕਰ ਸਕੀਏ। ਸਭ ਤੋਂ ਬੜੀ ਗੱਲ ਇਹ ਹੈ। ਅਤੇ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਹੈ ਜੀ, ਬਾਈ ਕੋਈ ਲੀਡਰ ਉੱਥੇ ਆਉਂਦਾ ਜਾਂ ਕੋਈ ਹੋਰ ਬੰਦਾ ਵੀ, ਕੋਈ ਮੋਹਤਬਰ ਆਗੂ ਆਉਂਦਾ ਤਾਂ ਉਹਨੂੰ ਸਵਾਲ ਨਾ ਕਰਨ, ਕਿਉਂਕਿ ਮੈਂ ਦੇਖਿਆ, ਇੱਕ ਵੀਡੀਓ ਦੇਖੀ, ਆਮ ਆਦਮੀ ਪਾਰਟੀ ਦੇ ਵਿਧਾਇਕ ਗਈ, ਉਹਨੂੰ ਕਿਸਾਨ ਜਥੇਬੰਦੀਆਂ ਵਾਲੇ ਸਵਾਲ ਕਰਨ ਲੱਗ ਗਏ, ਸਵਾਲ ਕਰਨ ਲੱਗ ਗਏ ਵੀ ਐ ਨਹੀਂ ਕਰਿਆ, ਫਲਾਣਾ ਨਹੀਂ ਕਰਿਆ। ਹੁਣ ਇਹ ਸਮਾਂ ਨਹੀਂ ਸਵਾਲ ਕਰਨ ਦਾ, ਹੁਣ ਸਮਾਂ ਹੈ ਕੰਮ ਕਰਨ ਦਾ, ਕਿਉਂਕਿ ਸਵਾਲ ਤਾਂ ਹਰੇਕ ਬੰਦੇ ਪਰ ਕਰੇ ਜਾ ਸਕਦੇ ਨੇ। ਸਵਾਲ ਤਾਂ ਕਿਸਾਨ ਜਥੇਬੰਦੀਆਂ ਪਰ ਵੀ ਹੋ ਸਕਦੇ ਨੇ ਵੀ ਤੁਸੀਂ ਵੋਟਾਂ 'ਚ ਖੜ੍ਹੇ ਤੇ, ਤੁਹਾਡੇ ਨਾਲ ਵੋਟਾਂ 'ਚ ਕਿਆ ਹੋਇਆ, ਹੁਣ ਤੁਸੀਂ ਕਾਹਤੇ ਉੱਠੇ, ਤੁਹਾਡੇ ਪਰ ਬਹੁਤ ਆਰੋਪ ਲੱਗਦੇ ਆ। ਇਹ ਹੁਣ ਗੱਲਾਂ ਸਮਾਂ ਹੈ ਨਹੀਂ ਇਹ ਗੱਲਾਂ ਕਰਨ ਦਾ। ਲੀਡਰ ਨੂੰ ਅਪੀਲ ਹੈ ਵੀ ਉੱਥੇ ਜਾ ਕੇ ਜਾਂ ਪੈਸੇ ਦੀ ਮਦਦ ਕਰਨ ਜਾਂ ਪ੍ਰਸ਼ਾਸਨ ਨੂੰ ਤੇ ਉੱਥੇ ਜਾ ਕੇ ਕਹਿਣ ਵੀ ਭਾਈ ਉਰੇ ਕੰਮ ਕਰੋ ਖੜ੍ਹ ਕੇ ਨਾਲ, ਜਾਂ ਕਿਸੇ ਵੀ ਤਰੀਕੇ ਦਾ ਆਪ ਉੱਥੇ ਫਿਜ਼ੀਕਲੀ ਵਰਕ ਕਰਨ। ਇਹ ਲੀਡਰ ਨੂੰ ਅਪੀਲ, ਉਹ ਵੀ ਜਾ ਕੇ ਉੱਥੇ ਫੋਟੋ ਨਾ ਖਿਚਾਉਣ, ਇਹ ਵੀ ਗੱਲ ਹੈਗੀ ਹੈ। ਦੂਜੀ ਗੱਲ ਹੈ ਕਿ ਆਪਸੀ ਖਿੱਚੋਤਾਣ ਤੇ ਬਚਣਾ ਚਾਹੀਦਾ ਸਾਨੂੰ। ਇਹ ਸਮਾਂ ਹੁਣ ਲੋਕਾਂ ਦੀ ਮਦਦ ਕਰਨ ਦਾ, ਨਾ ਕਿ ਆਪਸੀ ਚੱਕਰਬਾਜ਼ੀ 'ਚ ਪਓ ਵੀ ਐਂ ਕਰੋ, ਫਲਾਣਾ ਕਰੋ, ਉਹ ਕਰੋ, ਕਿਉਂਕਿ ਪੰਜਾਬ 'ਤੇ ਹੁਣ ਬਹੁਤ ਮਾੜਾ ਸਮਾਂ ਚੱਲ ਰਿਹਾ ਜੀ। ਇਸ ਟਾਈਮ ਅੰਮ੍ਰਿਤਸਰ ਏਰੀਏ ਦੇ ਵਿੱਚ, ਅਜਨਾਲੇ ਏਰੀਏ ਦੇ ਵਿੱਚ ਮੀਂਹ ਪੈ ਰਿਹਾ। ਮੇਰੇ ਭਰਾ ਦਾ ਮੈਂ ਫੋਨ ਕਰਿਆ, ਕਹਿੰਦਾ ਵੀ ਤੜਕੇ ਦਾ ਮੀਂਹ ਪੈ ਰਿਹਾ, ਤਕਰੀਬਨ ਹੁਣ 10 ਵੱਜੇ ਆ। ਅਰਦਾਸ ਕਰੋ ਮਹਾਰਾਜ ਵੀ ਇਹ ਸਮਾਂ ਗੁਜ਼ਰ ਜਵੇ। ਤੇ ਬਾਕੀ ਸਟੇਟਾਂ ਨੂੰ ਵੀ ਬਾਈ ਜੀ ਅਸੀਂ ਤਾਂ ਅਪੀਲ ਕਰਦੇ ਹਾਂ, ਆ ਵੀ ਰਹੇ ਆ ਲੋਕ, ਹਰਿਆਣੇ ਤੇ ਵੀ ਆ ਰਹੇ ਆ, ਰਾਜਸਥਾਨ ਤੇ ਵੀ ਟਰਾਲੀਆਂ ਆਈਆਂ, ਵੀ ਆ ਕੇ ਸਾਡੀ ਮਦਦ ਕਰੋ, ਕਿਉਂਕਿ ਜਦ ਕਿਸੇ ਹੋਰ ਸੂਬੇ ਦੇ ਵਿੱਚ ਕਿਤੇ ਵੀ ਆਲ ਓਵਰ ਇੰਡੀਆ ਜਾਂ ਕਿਤੇ ਹੋਵੇ ਤਾਂ ਸਾਡੇ ਪੰਜਾਬੀ ਅੱਗੇ ਹੱਥ ਵਧਾਉਂਦੇ ਆ, ਸੇਵਾ ਕਰਦੇ ਆ ਜਾ ਕੇ, ਚਾਹੇ ਖਾਲਸਾ ਏਡ ਹੋਵੇ, ਚਾਹੇ ਕਿੰਨੀਆਂ ਜਥੇਬੰਦੀਆਂ ਹੋਣ, ਜਾ ਕੇ ਉੱਥੇ ਮਦਦ ਕਰਦੀਆਂ। ਤੇ ਅਸੀਂ ਵੀ ਆਲੇ ਦੁਆਲੇ ਸੂਬਿਆਂ ਨੂੰ ਕਹਿੰਦੇ ਹਾਂ, ਬਾਈ ਸਾਡੀ ਆ ਕੇ ਇੱਥੇ ਜ਼ਰੂਰ ਮਦਦ ਕਰੋ, ਆਪਸੀ ਭਾਈਚਾਰਾ ਕਾਇਮ ਹੋਵੇ, ਠੀਕ ਹੈ। ਤੇ ਹੋਛੇ ਬੰਦਿਆਂ ਨੂੰ ਵੀ ਅਪੀਲ ਹੈ ਕਿ ਫੁਕਰੀਆਂ ਮਾਰਨ ਤੇ ਗੁਰੇਜ਼ ਕਰਨ। ਨਹੀਂ ਜੀ, ਅਸੀਂ ਚੱਕ ਦੇਂਗੇ, ਇਹ ਕਰ ਦੇਂਗੇ, ਉਹ ਕਰ ਦੇਂਗੇ। ਬਾਈ ਜੀ, ਲੋਕਾਂ ਦੇ ਘਰ ਉੱਜੜ ਗਏ, ਡੰਗਰਾਂ ਦਾ ਨੁਕਸਾਨ ਹੋ ਗਿਆ, ਕੋਈ ਕਿਸੇ ਦੀ ਬਾਂਹ ਨਹੀਂ ਫੜਦਾ। ਇਸ ਕਰਕੇ ਫੁਕਰਬਾਜ਼ ਲੋਕ ਵੀ ਪਿੱਛੇ ਰਹਿਣ ਇਸ ਚੀਜ਼ ਤੇ। ਮੈਂ ਜ਼ਿਆਦਾ ਵੱਡਾ ਗਿਆਨੀ ਨਹੀਂ ਹੈਗਾ, ਜਿੰਨੀ ਕੁ ਮੈਨੂੰ ਸਮਝ ਹੈ ਮੈਂ ਗੱਲ ਦੱਸ ਦਿੰਦਾ ਵੀ ਕਿਤੇ ਕੋਈ ਬੰਦਾ ਗੁੱਸਾ ਵੀ ਕਰ ਦੇ ਆਪ ਕਿੰਨੀ ਕੁ ਅਕਲ ਹੈ। ਚਲੋ ਜਿੰਨੀ ਕੁ ਹੈ ਵੀ ਮਹਾਰਾਜ ਨੂੰ ਮੈਂ ਤਾਂ ਬੇਨਤੀ ਹੀ ਕਰਦਾ ਵੀ ਭਾਈ ਜਾ ਕੇ ਉੱਥੇ ਅਪੀਲ ਕਰਦਾ ਲੋਕਾਂ ਨੂੰ ਵੀ ਜਾ ਕੇ ਉੱਥੇ ਸੇਵਾ ਕਰਨ, ਜੋ ਕਿਸੇ ਵੀ ਚੀਜ਼ ਦੀ ਮਦਦ ਕਰ ਸਕਦੇ ਉੱਥੇ ਕਰਨ। ਮੈਂ ਇੱਥੇ ਬੈਠਾ, ਅਗਲਾ ਮੈਨੂੰ ਕੱਲ੍ਹ ਕਹੂਗਾ ਮੇਰਾ ਭਰਾ ਗਿਆ ਜੀ, ਦਵਾਈਆਂ ਲੈ ਕੇ ਗਿਆ ਹੋਇਆ। ਜੋ ਕੋਈ ਵੀ ਮਦਦ ਕਰ ਸਕਦਾ ਜ਼ਰੂਰ ਕਰੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਬਾਕੀ ਹੁਣ ਤੁਹਾਨੂੰ ਮੈਂ ਮੌਸਮ ਦਿਖਾ ਦਿੰਦਾ, ਉਰੇ ਵੀ ਸਾਡੇ ਇੱਥੇ ਬੱਦਲਵਾਈ ਪੂਰੀ ਹੋਈ ਪਈ ਹੈ।
ਟਾਈਮ ਨਹੀਂ ਦੇ ਰਿਹਾ ਉੱਪਰ ਵਾਲਾ ਸਪਰੇਆਂ ਕਰਨ ਦਾ, ਸਭ ਤੋਂ ਬੜੀ ਗੱਲ ਤਾਂ ਇਹ।
ਉੱਪਰ ਵਾਲਾ ਟਾਈਮ ਨਹੀਂ ਦੇ ਰਿਹਾ ਭਾਈ ਸਪਰੇਆਂ ਕਰਨ ਦਾ, ਜਿਹੜੀ ਗੱਲ ਹੈ।
ਉਹਦੇ ਵਾਸਤੇ ਮੌਸਮ ਵਧੀਆ ਚਾਹੀਦਾ ਹੁਣ।
ਮੌਸਮ ਵਧੀਆ ਚਾਹੀਦਾ। ਹੁਣ ਤਾਂ ਸੋਨੇ ਦੀ ਗਿੜੀ ਨਹੀਂ ਚਾਹੀਦੀ, ਕਹਿ ਲਓ 20 ਦਿਨ ਕਹਿ ਲਾ। ਠੀਕ ਹੈ ਕਿ ਨਹੀਂ?
ਫੰਗਸ ਪੈ ਰਹੀ ਹੈ ਪਾਣੀ ਨਾਲ।
ਫੰਗਸ?
ਫੰਗਸ ਹੀ ਹੈ ਇਹ। ਇਹ ਤਾਂ ਜਿੱਥੇ ਜਿੱਥੇ ਪੱਕਣਾ ਨਹੀਂ ਜਦ ਤੱਕ ਹੋਰ ਜ਼ਿਆਦਾ ਬਹੁਤ ਨਹੀਂ ਨਾ ਮੌਸਮ ਖੁੱਲਿਆ।
ਮੇਰਾ ਹਿਸਾਬ ਤਾਂ ਹੈ ਵੀ ਜਿਨ੍ਹਾਂ ਦੀ ਜੀਰੀਆਂ ਠੀਕ ਵੀ ਉਹਨਾਂ ਦੇ ਵੀ ਝਾੜ ਘਟਣਗੇ। ਬਾਕੀ ਭਾਈ ਸੈਕਟਰੀ ਚਾਚਾ ਸਾਡਾ ਆ ਰਿਹਾ ਹੈ, ਜਿਹਨੂੰ ਬਹੁਤ ਤਜਰਬਾ ਖੇਤੀਬਾੜੀ ਦਾ, ਡੰਗਰਾਂ ਦਾ ਵੀ ਤਜਰਬਾ, ਖੇਤੀਬਾੜੀ ਦਾ ਵੀ ਤਜਰਬਾ। ਇਹਦੇ ਨਾਲ ਗੱਲਬਾਤ ਕਰਦੇ ਹਾਂ, ਤੁਹਾਡੀ ਵੀ ਗੱਲਬਾਤ, ਠੀਕ ਹੈ। ਜਿਹੜੀ ਮੇਰੇ ਮੰਨਣ ਦੇ ਵਿੱਚ ਇਹਨੂੰ ਤਜਰਬਾ ਵੱਧ ਹੈ ਪੰਜਾਬ ਦੇ, ਸਾਡੇ ਪਿੰਡ ਚੋਂ, ਚਾਹੇ ਕੋਈ ਕੁਛ ਵੀ ਕਹਿਣਾ ਕਹੀ ਜਾਵੇ। ਚਾਚਾ, ਆਪਣੇ ਵਿਚਾਰ ਪੇਸ਼ ਕਰ ਵੀ ਇਹ ਬਾਰਿਸ਼ ਦਾ ਹੁਣ ਕਿੰਨਾ ਨੁਕਸਾਨ ਹੋ ਰਿਹਾ, ਕਿਆ ਕੁਛ ਹੋ ਰਿਹਾ?
ਬਾਰਿਸ਼ ਦਾ ਇੱਕ ਆਹ ਪੈ ਰਹੀ ਆ ਡੋਡੀ, ਇਹਨੇ ਖਰਾਬ ਕਰਨਾ ਤੇ।
ਹਾਂ, ਆਹ ਪੈ ਗਈ ਡੋਡੀ।
ਸਲਾਬੇ ਚ।
ਸਲਾਬੇ ਚ, ਸਲਾਬੇ ਕਾਰਨ ਪੈ ਰਹੀ ਹੈ ਨਾ।
ਪਾਣੀ ਖੜਾ ਵਿੱਚ, ਉੱਪਰ ਤੇ ਵੀ ਹਵਾ ਨਹੀਂ ਲੱਗਦੀ, ਥੱਲੇ ਤੇ ਵੀ ਨਹੀਂ ਲੱਗਦੀ। ਲੈ, ਇਹ 'ਚ ਕਿੰਨੇ ਦਾਣੇ ਆ?
ਖਾਸੇ ਦਾਣੇ ਫੁੱਟ ਗਏ ਇਸ ਨੂੰ।
50% ਹੈ।
50% ਬਲਖ ਦਾ। ਇਹਦਾ ਹੱਲ ਕਿਆ ਹੁਣ, ਹੱਲ ਦੱਸ।
ਹੱਲ ਤਾਂ ਕਾਪਰ ਦੀ ਸਪਰੇਅ ਜੇ ਹੋ ਜਵੇ, ਨਹੀਂ ਮੌਸਮ ਦਾ ਹੈ ਡਿਪੈਂਡ।
ਫੇਰ ਕੁਛ ਨਹੀਂ ਕਰਦੀਆਂ ਸਪਰੇਹਾਂ।
ਮੌਸਮ ਦਾ।
ਆ ਮੇਰੇ ਵਾਲੀ ਜੀਰੀ ਦੇਖ ਤਾਂ, CR 321 ਕਿਆ ਕਹਿੰਦੀ ਹੈ? ਇਹਦੇ ਪੱਤੇ ਉੱਪਰ ਲਾਲ ਕਾਹਤੇ, ਉਹ ਦੱਸ।
ਕਦ ਕਰੀ ਸਪਰੇਅ?
3-4 ਦਿਨ ਹੋ ਗਏ। ਆ ਤਾਂ ਇਹਨੇ ਉਹ ਮਾਰਤੀ ਤੀ ਗ੍ਰੈਮਾਸੋਨ।
ਉਹ ਤਾਂ ਆਉਂਦੀ ਆ। ਇਹ ਸਪਰੇਅ ਨੇ ਕਰਿਆ ਪੱਤੇ।
ਹੈਂ?
ਗ੍ਰੈਮਾਸੋਨ ਨਹੀਂ ਗਈ।
ਹਾਂ।
ਨਾ।
ਹਾਂ।
ਗ੍ਰੈਮਾਸੋਨ ਉੱਤੇ ਦਿਖਾ ਦੇ 2 ਫੁੱਟ ਦੂਰ।
ਆ ਤੈਨੂੰ ਗ੍ਰੈਮਾਸੋਨ ਵੱਜੀ ਦਿਖਦੀ ਨਾਲ ਦੇ?
ਮਾਰੀ ਵੀਰੇ।
ਉਹ ਜ਼ਿਆਦਾ ਮਾਰੀ।
ਇੱਕ ਡੱਕਾ ਉਹਨਾਂ ਦਿਖਾ ਦੇ, ਤੂੰ ਆਪਣੇ ਦੀ ਕਿਆ ਛੱਡ ਕੇ ਤੂੰ ਉੱਧਰ ਦਿਖਾ ਮੈਨੂੰ।
ਚਾਚਾ, ਚੱਲ ਮੈਨੂੰ ਇਹ ਦੱਸ, ਲਾਗ ਵੱਜੀ ਹੋਈ ਨਹੀਂ ਗ੍ਰੈਮਾਸੋਨ?
ਲਾਗ ਤਾਂ ਰਾਉਂਡ ਅਪ ਦਾ ਵੀ ਸਾਹ ਹੋਊਗਾ।
ਉਹ ਉਹੀ ਕਹਿੰਦਾ ਮੈਂ, ਗ੍ਰੈਮਾਸੋਨ ਵੱਜੀ ਹੋਈ ਹੈ।
ਜਿਹੜੀ ਮੈਂ ਕਰੀ ਨਾ, ਮੈਂ ਮੂੰਹ ਪਰਲਾ ਇੱਧਰ ਨੂੰ ਕਰਿਆ ਵਾ।
ਕਿਤੇ ਵੀ ਹੋਵੇ ਪੈਂਦਾ।
ਤੈਨੂੰ ਯਾਰ ਪਿਆ ਨਹੀਂ ਦਿਖਦਾ ਗ੍ਰੈਮਾਸੋਨ ਦਾ।
ਮਰਿਆ ਨਹੀਂ ਭੈਣ ਚੋ ਫਿਰ।
ਕਿਹੜਾ ਨਾ ਮਰਿਆ ਹੋਵੇ ਕੱਖ। ਆ ਤੈਨੂੰ ਜੀਰੀ ਪਰ ਪਈ ਨਹੀਂ ਦਿਖਦੀ, ਮੈਂ ਹੈਰਾਨ ਹੈ। ਆ ਦੇਖ ਲਓ ਭਾਈ, ਤੁਸੀਂ ਵੀ ਦੱਸ ਦਿਓ ਵੀ ਪਈ ਹੋਈ ਕਿ ਨਹੀਂ ਜੀਰੀ ਪਰ।
ਉਹ ਇਹ ਤਾਂ ਪਈ ਨਹੀਂ ਹੈਗੀ, ਇਹ ਹਵਾ ਹੀ ਹੈਗੀ।
ਹਵਾ ਹੀ ਹੋਈ ਜੀ। ਹੁਣ ਮੈਨੂੰ ਦੱਸ, ਜੀਰੀ ਠੀਕ ਹੈ?
ਘੱਟ ਹੈ।
ਉਹ ਜੀਰੀ ਠੀਕ ਹੈ।
ਜੀਰੀ ਠੀਕ ਹੈ। ਹੈਂ? ਨਸਰ ਨਹੀਂ ਆਉਂਦੀ।
ਖੜੀ ਖੜੀ ਹੈ।
ਮੈਂ ਡਾਕਟਰ ਨਾਲ ਗੱਲ ਕਰੀ ਤੀ, ਹੈ, ਖੇਤੀਬਾੜੀ ਵਾਲੇ ਨਾਲ। ਉਹ ਕਹਿੰਦਾ ਜੇ ਮੀਂਹ ਪੈਂਦਾ ਹੋਵੇ, ਜੀਰੀ ਨੂੰ ਪਤਾ ਲੱਗ ਜਾਂਦਾ, ਜੀਰੀ ਜੇ ਨਿਸਣ ਪਰ ਹੋਵੇ ਤਾਂ ਜੀਰੀ ਨਿਸਣ ਤੇ ਰੁਕ ਜਾਂਦੀ ਹੈ।
ਹਾਂ।
ਇਹ ਗੱਲ ਮੈਨੂੰ ਡਾਕਟਰ ਨੇ ਕਹੀ ਹੈ, ਮੈਂ ਹਵਾ ਹਵਾਈ ਗੱਲ ਨਹੀਂ ਕਰਦਾ।
ਨਹੀਂ, ਨਹੀਂ, ਇਹ ਬੀਜ ਦੇ ਡਿਪੈਂਡ ਹੈ।
ਬੀਜ ਪਰ।
ਬੀਜ ਦੇ ਵੈਰਾਈਟੀ ਹੈ।
ਮੈਂ ਸਪਰੇਅ ਦੇ ਪਰ ਕਰਾਤੀ ਲੈਣ, ਤੇਰਾ ਕੋਈ ਗਲਤੀ ਤਾਂ ਨਹੀਂ ਕਰੀ?
ਇਹ ਸਪਰੇਅ ਨੇ ਕਰਿਆ ਕੰਮ ਤੇਰਾ, ਪੱਤੇ ਹੋ ਜਾਣੇ ਠੀਕ ਆ।
ਇਹਦਾ ਹਵਾ ਠੀਕ ਹੈ, ਇਹਦਾ।
ਮੇਰੇ, ਮੈਂ ਸਵੇਰੇ ਕਰੀ ਆ, ਸ਼ਾਮ ਨੂੰ ਪੱਤੇ ਪੀਲੇ ਪੀਲੇ। ਸੁੱਖਾ ਕਹਿੰਦਾ ਕਿਹੜੀ ਕਰੀ ਆ? ਮੈਂ ਤੇਲੇ ਤੇ ਕਰੀ ਆ, ਚੈੱਕ ਕਰੀ ਆ, ਇੱਕ ਕੋਰਾਜਨ ਪਾਈ ਆ। ਕਹਿੰਦਾ ਇਹ ਤਾਂ ਬਿਮਾਰੀ ਆ। ਆ ਕੇ ਮੈਂ ਬਿੰਦਰੀ ਨੂੰ ਮਿਲਿਆ, ਉਹਨੂੰ।
ਮੈਂ ਤਾਂ ਕਰੀ ਆ ਭਾਈ, ਓਸ਼ੀਨ ਕਰੀ ਤੀ ਲਾਣੇਦਾਰ, ਇੱਕ ਸੀਡ ਪਲੇਟ ਤੇ ਕਰੀ ਤੀ, ਇੱਕ ਕਰਿਆ 13-045।
ਟਾਈਮ ਰਹਿੰਦਾ ਹਲੇ।
ਕਿਹਦਾ? ਮੈਂ ਨਹੀਂ ਹੁਣ ਸਪਰੇਅ ਕਰਨੀ, ਜਿਹੜੀ ਕਰਨੀ ਸੀ ਕਰਤੀ ਬਸ।
ਤਾਂ ਹੁਣ ਸਪਰੇਅ ਤਾਂ ਮੌਸਮ ਹੀ ਨਹੀਂ।
ਸੁੰਡੀ ਤੇ ਕਰਤੀ। ਹੁਣ ਜੀਰੀ ਥੱਲੇ ਪਾਣੀ ਖੜਨਾ ਨਹੀਂ ਚਾਹੀਦਾ, ਪਰ ਹੁਣ ਕਰ ਵੀ ਕਿਆ ਸਕਦੇ ਆ ਯਾਰ, ਇਹ ਕੋਈ ਕਿਸੇ ਦੇ ਵੱਸ ਥੋੜ੍ਹੀ ਹੈ। ਕਿਹਦਾ? ਕਿਹਦਾ? ਮੇਰੇ ਤਾਂ ਖੜੀ ਨਹੀਂ ਖੇਤ 'ਚ। ਮੈਂ ਤਾਂ ਪਾਣੀ ਬਹੁਤਾ ਲਾਉਂਦਾ ਹੀ ਨਹੀਂ ਹੁੰਦਾ ਜੀਰੀ ਨੂੰ। ਮੈਂ ਤਾਂ 15 ਦਿਨ ਬਾਅਦ ਖੇਤ 'ਚ ਪਾਣੀ ਲਾਇਆ ਹੀ ਨਹੀਂ, ਦੂਏ ਦਿਨ ਲਾਉਂ।
ਉਹ ਉੱਥੇ ਧਾਰ ਬੰਨ੍ਹ ਕੇ ਪੰਪ ਲਾਏ ਵਾ, ਇਹਦਾ ਡੱਕਾ ਦਿਖਾ ਦੇ, ਖਰਾਬ ਹੋਇਆ ਇੱਕ ਡੱਕਾ।
ਮੰਨ ਨਹੀਂ ਸਕਦਾ ਇਹ, ਦੇਖ ਲੈ।
ਮੈਂ ਜਿਹੜੀ ਗੱਲ ਕਰ ਰਿਹਾ, ਤੇਰੇ ਤਾਂ 2 ਮੰਜੇ ਦੀ ਜਗ੍ਹਾ ਹੈ। ਆਹ ਦੇ ਲਾ।
ਉਹ ਦਵਾ ਵੀ ਵੱਧ ਮਾਰ ਦਿੰਦੇ ਵੱਧ।
ਆਹ, ਹੈਂ?
ਦਵਾ ਵੀ ਵੱਧ ਮਾਰ ਦਿੰਦੇ।
ਕਿਉਂਕਿ ਮੈਂ ਦੇਖ ਆ ਦੇਖ ਇੱਧਰ, ਮੈਂ ਉਹ ਤੱਕ ਮਾਰੀ ਹੈ, ਆਈ ਨਹੀਂ ਵੀ ਮੈਂ ਕਿਤੇ ਉਹ ਦੇਖ, ਇੱਥੇ ਤੇ ਲੈ ਕੇ ਉਹ ਨਾਲ।
ਉਹ ਨਹੀਂ, ਨਹੀਂ। ਚਾਚਾ, ਹੁਣ ਫਸਲਾਂ ਬਾਰੇ ਦੱਸ ਓਵਰਆਲ ਪੰਜਾਬ ਦੇ ਵਿੱਚ ਕਿਆ ਕੁਛ ਹੈ, ਕਿਆ ਨਹੀਂ। ਬੌਨਾ ਡੱਕੇ ਤੇ ਤੇਰਾ ਕਿਵੇਂ ਆ, ਜਿਹੜੀ ਤੈਂ 128 ਲਾਈ ਤੀ?
ਜਿਹੜਾ ਥੇ ਥਈ, ਮੁੜ ਕੇ ਨਹੀਂ ਹੋਇਆ।
ਹਾਂ। ਤੇਰੇ ਤੇਰੇ 128 ਚ ਕਿੰਨੇ ਕੁ ਹੋਣਗੇ?
ਤਾਂ ਬਾਈ ਸਫਾਈ ਹੋ ਗਈ ਉਧਰ।
132 ਚ। ਹਾਂ, ਹੋਣਗੇ 2-3%।
2-3%, 132, ਚੱਲ ਤੇਰਾ ਬਚ ਗਿਆ, ਬਚਾਅ ਹੋ ਗਿਆ।
ਆਪਣੇ ਤਾਂ ਬਾਈ
ਬਾਕੀ ਫਸਲ ਬਾਈ ਠੀਕ ਖੜੀ ਹੈ?
26 ਨੂੰ ਗੋਲੀ ਪਈ ਆ।
ਮੈਨੂੰ ਤਾਂ ਐਂ ਲੱਗਦਾ ਵੀ ਸਾਰਿਆਂ ਦਾ ਬਾਈ 5-4 ਕੁਇੰਟਲ ਝਾੜ ਘਟੂਗਾ।
ਘਟੂਗਾ।
ਚਾਹੇ ਜੇ ਜਿਹਦੀ ਖੜੇ ਨੂੰ ਦੇਖਣ ਨੂੰ ਵੀ ਠੀਕ ਲੱਗਦੀ ਹੈ।
ਸਾਰੀ ਨੇ ਆਹ ਗੰਨਾ ਦੇਖ ਤਾਂ ਭੈਣ ਚੋਦ ਕਿੰਨਾ ਵਧੀਆ। ਦੋ ਵਾਰ ਬਣਾ ਲਿਆ, ਹੁਣ ਫੇਰ ਟੇਢਾ ਹੁੰਦਾ। ਮੈਂ ਤਾਂ ਇੱਕ ਵੀ ਅੱਜ ਜਿਹੜੀ ਹਵਾ ਹੀ ਆ, ਇਹਨੇ ਜਮੀ ਗੇਰਤਾ ਹੋਣਾ।
ਉਹ ਗੰਨੇ ਦੀ ਗੱਲ ਕਰਦੇ ਆ ਭਾਈ।
ਮੇਰਾ ਵੀ ਚੂਹਾ ਲੱਗਿਆ, ਚੂਹਾ ਲੱਗਿਆ ਹੋਇਆ।
ਚਲੋ ਕੁਛ ਨਹੀਂ, ਜਿੱਥੇ ਮਹਾਰਾਜ ਰੱਖੇ ਉੱਥੇ ਰਹਿੰਦਾ। ਉਹ ਵੀ ਲੋਕ ਆ ਜਿਨ੍ਹਾਂ ਦਾ ਸਭ ਕੁਝ ਢਹਿ ਗਿਆ, ਰੋਟੀ ਨੂੰ ਤਰਸਦੇ ਆ। ਆਪਣੇ ਤਾਂ ਫਿਰ 26 ਆ ਇਹ। ਇਹਨੂੰ
ਮਿਲਣੀ ਤੀ ਇਹ।
ਇਹ ਡੈਲਟਾ ਡੂਲਟਾ ਹੋਣੀ ਹੈ।
ਨਹੀਂ, ਸਭ ਸਵੇਰ ਲੈ। ਸੰਘਣੀ ਜ਼ਿਆਦਾ, ਉਹਨੂੰ ਜ਼ਿਆਦਾ, ਜ਼ਿਆਦਾ।
ਗੋਲੀ ਵਾਲੀ ਸਪਰੇਅ ਪਾ ਦੇਣੀ ਇਹਦੇ ਵਿੱਚ ਤਾਂ।
ਪਾਈ ਨਹੀਂ।
ਮੈਂ ਵੀ ਭੁੱਲ ਗਿਆ ਪਾਉਣੀ।
ਚਾਚੇ, ਜਿਹੜੀਆਂ ਮਰਜ਼ੀ ਗੋਲੀ ਵਾਲੀਆਂ ਪਾ ਦੇ, ਉਹਦਾ ਕੋਈ ਫਾਇਦਾ ਨਹੀਂ ਹੈਗਾ ਨਾ, ਇਹ ਨਹੀਂ ਰੁਕਦੀ।
ਉਹ ਰੁਕਦੀ ਆ ਯਾਰ, ਪਏ ਤੇ ਨਹੀਂ ਰੁਕਦੀ, ਪਹਿਲਾਂ ਕਰਨੀ ਪੈਂਦੀ ਆ। ਕਿਉਂ ਚਾਚਾ? ਚਲੋ ਜੀ।
ਨਹੀਂ, ਰੁਕ ਜਾਂਦੀ।
ਹੋਰ ਗੱਲਬਾਤ ਹੋਈ ਤੁਹਾਨੂੰ ਉਹ ਵੀ ਸੁਣਾਉਂਦੇ ਆ ਜ਼ਰੂਰ।